ਮੈਨੂੰ ਹਾਸੀ ਆਉਂਦੀ ਹੈ ਇਹਨਾਂ ਨਮਰਦਾਂ ਵੱਲੋਂ 150 ਬੰਦੇ ਨੇ ਜਦੋਂ ਸਾਨੂੰ ਤਿੰਨ ਜਣਿਆਂ ਨੂੰ ਅੰਦਰ ਤਾੜ ਹੀ ਲਿਆ ਅਸੀਂ ਕਿਹਾ ਵੀ ਤੁਸੀਂ ਹੱਤਬੰਮ ਪਾਓ ਜਾਂ ਤਾਂ ਵਿਚਾਰ ਕਰ ਲੋ ਨਾ ਉਹ ਵਿਚਾਰ ਤੋਂ ਮਤਲਬ ਕਿ ਵਿਚਾਰ ਤੋਂ ਵੀ ਭੱਜੇ ਜਾ ਮਖਾ ਸਾਨੂੰ ਤੁਸੀਂ ਤਾੜਿਆ ਤੇ ਸਾਡੇ ਤੇ ਕਰੋ ਹਮਲਾ ਸਾਨੂੰ ਮਾਰੋ ਨਮਰਦ ਨੇ ਇਹ ਸਟੂਲੇ ਨੇ ਇਹ ਲੁਟੇਰੇ ਨੇ ਧਰਮ ਦੀ ਆੜ ਦੇ ਵਿੱਚ ਇਹ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਲੁੱਟਦੇ ਨੇ ਉਹ ਨਮਰਦੋ ਅਸੀਂ ਤੁਹਾਨੂੰ ਜਿਸ ਹੱਬ ਨਾਲ ਹੁਣ ਮਿਲੇ ਆ ਅਸੀਂ ਉਸ ਤਰੀਕੇ ਨਾਲ ਨਹੀਂ ਮਿਲਾਂਗੇ ਤੁਹਾਡੇ ਜਿੱਥੇ ਵੀ ਮਿਲੇ ਅਸੀਂ ਜੂਤ ਫੇਰਾਂਗੇ ਦੱਬ ਕੇ ਫੇਰਾਂਗੇ ਤੁਹਾਡੇ ਸੁਪਨਾ ਇਹ ਪਖੰਡਵਾਦ ਦਾ ਤੇਰੀਆਂ ਜੜਾਂ ਪਟਕੇ ਹਟਾਂਗੇ ਨਾਲੇ ਪ੍ਰੇਮ ਸਿੰਘ ਸਫਰੀ ਤੂੰ ਜੋ ਮਰਜੀ ਹੋ ਜੇ ਜੜੀਆਂ ਮਰਜੀ ਤੂੰ ਪਾਵਰਾਂ ਲੈ ਲੈ ਤੇਰੇ ਵਰਗੇ ਪਹਿਲਾਂ ਵੀ ਇੱਥੇ ਛੱਤਰ ਲਾ ਕੇ ਮੁਰਗੇ ਮਣਾ ਕੇ ਤੋਰੇ ਤੇ ਹੁਣ ਵੀ ਤੈਨੂੰ ਵਾਹਿਗੁਰੂ ਜੀ ਕਾ ਖਾਲਸਾ ਤੋ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਇਹ ਹਮੇਸ਼ਾ ਗੁਰਾਂ ਦੇ ਨਾਮ ਤੇ ਹੀ ਵਸਿਆ ਤੇ ਗੁਰਾਂ ਦਾ ਹੀ ਜੋ ਸਿਧਾਤਾ ਹੈ ਕਿਰਤ ਕਰੋ ਨਾਮ ਜਪੋ ਵੰਡ ਸਕੋ ਹੀ ਰਹੇਗਾ ਇਸ ਪੰਜਾਬ ਦੇ ਵਿੱਚ ਪਰ ਪਿਛਲੇ ਸਮੇਂ ਤੋਂ ਬਾਬਾ ਮੰਨਪ੍ਰੀਤ ਸਿੰਘ ਜੀ ਫਰੀਦਕੋਟ ਵਾਲੇ ਵੱਲੋਂ ਉਹਨਾਂ ਦੇ ਜਥੇ ਵੱਲੋਂ ਪਖੰਡਵਾਦ ਪੰਜਾਬ ਬਚਾਓ ਮਹਿੰਮ ਤੋਰੀ ਉਸ ਲੜੀ ਦੇ ਤਹਿਤ ਪਿਛਲੇ ਦਿਨੀ ਢਨੋਲਾ ਦੇ ਵਿੱਚ ਵੀ ਦੋ ਤਿੰਨ ਜਿਹੜੇ ਐਕਸ਼ਨ ਲਏ ਗਏ ਉਹਨਾਂ ਤੋਂ ਖਫਾ ਹੋ ਕੇ ਉਸੇ ਜਗ ਲੜੀ ਦਾ ਜਿਹੜਾ ਹਿੱਸਾ ਕਹਿ ਲਿਏ ਜੋ ਇੱਕ ਮੁਖਤਿਆਰ ਸਿੰਘ ਕਾਲਾ ਬਲਾਤਕਾਰੀ ਬਾਬਾ ਸੋ ਉਸ ਬਲਾਤਕਾਰੀ ਨਾਲ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲਿਆਂ ਵੱਲੋਂ ਵੀ ਇਹਨਾਂ ਤੋਂ ਵੀ ਮਾਫੀ ਮੰਗ ਲਈ ਸੀ ਵੀ ਅੱਗੇ ਤੋਂ ਮੈਂ ਚੌਂਕੀ ਨਹੀਂ ਲਾਉਂਦਾ ਜੋ ਪਿੰਡ ਫਤੇਗੜ ਸੰਨਾ ਦਾ ਕਾਲਾ ਬਲਾਤਕਾਰੀ ਮੁਖਤਿਆਰ ਸਿੰਘ ਉਹ ਚੌਂਕੀ ਲਾਉਂਦਾ ਉਹਨੇ ਮਾਫੀ ਮੰਗ ਲਈ ਸੀ ਸੋ ਮੈਂ ਕਹਿਆ ਫੋਨ ਤੇ ਗੱਲ ਕੀਤੀ ਮੇਰੇ ਕੋਲੋਂ ਵੀ ਉਹਨਾਂ ਨੇ ਮਾਫੀ ਮੰਗ ਲਈ ਵੀ ਮੈਂ ਚੌਂਕੀ ਨਹੀਂ ਲਾਉਂਦਾ ਫਿਰ ਮੈਂ ਉਹਨੂੰ ਕਿਹਾ ਭਾਈ ਸਾਹਿਬ ਇੱਕ ਗੁਰਪ੍ਰੀਤ ਸਿੰਘ ਹੈ ਉਹਨਾਂ ਤੁਸੀਂ ਦਾਵਾ ਕੀਤਾ ਸੀ ਵੀ ਤੁਹਾਡੇ ਜਿਹੜਾ ਮੈਂ ਵਿਗੜੇ ਕੰਮ ਸੁਵਾਰ ਦਿਆਂਗਾ ਉਹਨਾਂ ਤੋਂ 41000 ਰੁਪਏ ਲਏ ਵੀ ਉਹਦਾ ਕੀ ਕਰਨਾ ਸੋ ਇਹਨੇ ਸਾਨੂੰ ਟਾਈਮ ਦਿੱਤਾ ਟਾਈਮ ਬਲਾ ਕੇ ਵੀ ਸਾਨੂੰ ਤੁਸੀਂ ਆਜੋ ਦੋ ਤਿੰਨ ਵਿਖਤੀ ਆਜੋ ਆਪਾਂ ਬਹਿ ਕੇ ਗੱਲ ਕਰ ਲਨੇ ਜਿਹੜੀ ਮੇਰੀ ਵੀਡੀਓ ਪਾਉਣੀ ਹੈ ਵੀਡੀਓ ਪਾ ਦਿਓ ਪਰ ਉਸ ਵੱਲੋਂ 200 100 150 ਦੇ ਕਰੀਬ ਇਹ ਨਸੇੜੀ ਜਿਹੜੇ ਚੌਂਕੇ ਲੰਦਿਆਂ ਕੁਸੇ ਨੇ ਜਿਹੜੀਆਂ ਬੀਬੀਆਂ ਨੇ ਇਹ ਇਕੱਠੀਆਂ ਕਰਕੇ ਉਹਨਾਂ ਨੇ ਲੋਕ ਲਾ ਲਿਆ ਸਾਨੂੰ ਅੰਦਰ ਵੜ ਕੇ ਤਿੰਨ ਜਣਿਆਂ ਨੂੰ ਤੇ 150 ਬੰਦੇ ਨੇ ਜਾ ਕੇ ਅੰਦਰੋਂ ਲੋਕ ਲਾ ਕੇ ਇੱਕ ਨੇ ਚਾਬੀ ਜੇਬ ਵਿੱਚ ਪਾ ਲਈ ਸੋ ਇਸ ਗੱਲ ਤੇ ਸਾਨੂੰ ਮੈਨੂੰ ਹਾਸੇ ਆਉਂਦੀ ਹੈ ਇਹਨਾਂ ਨਮਰਦਾਂ ਵੱਲੋਂ 700 ਬੰਦੇ ਨੇ ਜਦੋਂ ਸਾਨੂੰ ਤਿੰਨ ਜਣਿਆਂ ਨੂੰ ਅੰਦਰ ਤਾੜ ਹੀ ਲਿਆ ਫਿਰ ਬਾਹਰ ਲਾ ਲਿਆ ਫਿਰ ਲੋਕ ਲਾ ਲਿਆ ਫਿਰ ਇਹਨਾਂ ਨਮਰਦਾਂ ਨੂੰ ਤੁਸੀਂ ਹੱਤਬੰਮ ਪਾਓ ਜ਼ਿਆਦਾ ਵਿਚਾਰ ਕਰ ਲੋ ਨਾ ਉਹ ਵਿਚਾਰ ਤੋਂ ਮਤਲਬ ਕਿ ਵਿਚਾਰ ਤੋਂ ਵੀ ਭੱਜੇ ਜਾ ਮੈਂ ਕਿਹਾ ਸਾਨੂੰ ਤੁਸੀਂ ਤਾੜਿਆ ਤੇ ਸਾਡੇ ਤੇ ਕਰੋ ਹਮਲਾ ਸਾਨੂੰ ਮਾਰੋ ਸੋ ਇਹ ਨਮਰਦ ਨੇ ਇਹ ਸਟੂਲੇ ਨੇ ਇਹ ਲੁਟੇਰੇ ਨੇ ਧਰਮ ਦੀ ਆੜ ਦੇ ਵਿੱਚ ਇਹ ਦੇਵੀ ਦੇਵਤਿਆਂ ਦੀਆਂ ਫੁੱਟਮਾਂ ਲਾ ਕੇ ਲੁੱਟਦੇ ਨੇ ਸੋ ਇਹਨਾਂ ਦੇ ਜਿਹੜੇ ਖਾਬ ਨੇ ਜਾਇ ਇਹਨਾਂ ਨੇ ਜਿਹੜੇ ਭੋਲੇ ਭਾਲੇ ਲੋਕਾਂ ਤੋਂ ਰੁਪਈਆ ਇਕੱਠਾ ਕਰਕੇ ਜਿਹੜੀਆਂ ਮਲਾਈਆਂ ਖਾ ਲੀਆਂ ਉਹ ਜਿਹੜੀਆਂ ਖਾ ਲੀਆਂ ਸੋ ਖਾ ਲੀਆਂ ਅੱਜ ਸਾਨੂੰ 500 ਜਾਂ 200 ਕੀ ਭਾਵੇਂ ਇਹ ਹਜ਼ਾਰਾਂ ਬੰਦੇ ਇਕੱਠੇ ਕਰ ਲੈਣ ਅਸੀਂ ਕਦੇ ਵੀ ਇਹਨਾਂ ਦੀਆਂ ਚੌਂਕੀਆਂ ਨਹੀਂ ਚੱਲਣ ਦੇਵਾਂਗੇ ਕਦੇ ਵੀ ਨਹੀਂ ਚੱਲਣ ਦੇਣੀਆਂ ਤੇ ਇਹ ਨੋਟ ਕਰਨੇ ਕਿ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਸਾਥੀ ਪ੍ਰਧਾਨ ਬਣਨਾ ਚਾਹੁੰਦਾ ਪ੍ਰੇਮ ਸਿੰਘ ਸਫਰੀ ਸੋ ਅੱਜ ਵੀ ਉਹਨੇ ਇੱਥੇ ਆ ਕੇ ਜਿਹੜੀ ਗੁੰਡਾਗਰਦੀ ਕਰਾਉਣ ਦੀ ਮੈਂ ਗੁੰਡਾਗਰਦੀ ਕਿਉਂ ਕਹਿੰਨਾ ਕਿਉਂਕਿ ਦਾ ਫਲਸਰੂਪ ਇਹ ਹੈ ਜਦੋਂ ਅਸੀਂ ਮੌਕੇ ਤੇ ਸੀ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਿਉਂਨੇ ਗੁੰਡਾਗਰਦੀ ਦਿਖਾਈ 2 ਘੰਟੇ ਖੁਦ ਆਪ ਵੀਡੀਓ ਚ ਮੰਨਿਆ ਸੋ ਮੈਂ ਪ੍ਰੇਮ ਸਿੰਘ ਸਫਰੀ ਤੁਹਾਨੂੰ ਫਿਰ ਇਹ ਅਦ ਨਮਰਦਾ ਸਟੂਲੇ ਜਾ ਕੋ ਸਾਹ ਬੈ ਲਈ ਫਿਰਦਾ ਮੈਂ ਕਹੇ ਵੈਸੇ ਔਰਤਾਂ ਨੂੰ ਕਹਿੰਦੇ ਚੰਗੇ ਨਹੀਂ ਲੱਗਦੇ ਪਰ ਜਦੋਂ ਔਰਤ ਆਪਣਾ ਜਿਹੜੇ ਔਰਤ ਬਣੇ ਤੋਂ ਬਾਹਰ ਹੋ ਜਿਓ ਕੁਝ ਬੀਬੀਆਂ ਜਿਹੜੀਆਂ ਇਕੱਠੀਆਂ ਕਰਦੇ ਸੀ ਮੈਂ ਤੁਹਾਨੂੰ ਚੈਲੰਜ ਕਰਦਾ ਜਿੱਥੇ ਮਰਜੀ ਟਾਈਮ ਦੇ ਕੇ ਤੁਸੀਂ ਸੱਦ ਲਿਓ ਅਸੀਂ ਤੁਹਾਨੂੰ ਜਿਸ ਤਰ੍ਹਾਂ ਵੀ ਤੁਹਾਨੂੰ ਲੱਗਦਾ ਭਾਵੇਂ ਜਾਂ ਤਾਂ ਸਿੱਧ ਕਰ ਦਿਓ ਤੁਹਾਡੇ ਕੋਲ ਕਿ ਨਹੀਂ ਜੇ ਦੂਸਰੂ ਦੇਖਣਾ ਮੈਦਾਨ ਦੇ ਵਿੱਚ ਤਾਂ ਦੇਖ ਲਓ ਪਰ ਤੁਹਾਡੇ ਵਿੱਚ ਮਰਦਾਨਗੀ ਹੈ ਨਹੀਂ ਪਰ ਜਿੱਥੇ ਵੀ ਤੁਸੀਂ ਮਿਲੋਗੇ ਅਸੀਂ ਤੁਹਾਨੂੰ ਜਿਸ ਪ੍ਰੇਮ ਦੇ ਨਾਲ ਹੁਣ ਗੱਲ ਕੀਤੀ ਅੱਜ ਤੋਂ ਬਾਅਦ ਪਰਮਜੀਤ ਸਿੰਘ ਕਹਰੇ ਜਾਂ ਵੀਰ ਆਪਣੇ ਚਮਕੌਰ ਸਿੰਘ ਗੱਗੀ ਜੀ ਜਾਂ ਸਾਡਾ ਜੱਥਾ ਕੋਈ ਵੀ ਬਾਬਾ ਮਨਪ੍ਰੀਤ ਸਿੰਘ ਜੀ ਜਿਸ ਸਾਹਬ ਨਾਲ ਹੁਣ ਮਿਲੇ ਆਂ ਅਸੀਂ ਉਸ ਤਰੀਕੇ ਨਾਲ ਨਹੀਂ ਮਿਲਾਂਗੇ ਤੁਹਾਡੇ ਜਿੱਥੇ ਵੀ ਮਿਲੇ ਅਸੀਂ ਜੂਤ ਫੇਰਾਂਗੇ ਦੱਬ ਕੇ ਫੇਰਾਂਗੇ ਤੁਹਾਡੇ ਸੁਪਨਾ ਇਹ ਪਖੰਡਵਾਦ ਦਾ ਤੇਰੀਆਂ ਜੜਾਂ ਪਟਕੇ ਹਟਾਂਗੇ ਨਾਲੇ ਪ੍ਰੇਮ ਸਿੰਘ ਸਫਰੀ ਤੂੰ ਜੋ ਮਰਜੀ ਹੋਜੇ ਜਿਹੜੀਆਂ ਮਰਜੀ ਤੂੰ ਪਵਰਾਂ ਲੈ ਲੈ ਤੇਰੇ ਵਰਗੇ ਪਹਿਲਾਂ ਵੀ ਇੱਥੇ 70 ਲਾ ਕੇ ਮੁਰਗੇ ਮਣਾ ਕੇ ਤੋਰੇ ਤੇ ਹੁਣ ਵੀ ਤੈਨੂੰ ਜਿੱਥੇ ਮਰਜ਼ੀ ਆ ਭਾਵੇਂ ਤੂੰ ਪਰਚਾ ਕਰਾ ਦੀ ਜੋ ਕਰਾਉਣਾ ਕਰਦੀ ਤੇਰੇ ਇਹਨਾਂ ਪਖੰਡੀਆਂ ਦਾ ਤੇਰਾ ਅੱਡਾ ਇਹ ਬਿਲਕੁਲ ਵੀ ਸੀ ਚੱਲਣ ਨਹੀਂ ਦੇਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ